ਇਸ ਘਰ ਵਿੱਚ ਕਿੰਨਾ ਔਖਾ ਰਹਿਣਾ, ਇਹ ਵੀ ਉਹਨਾਂ ਵੱਲ ਦੇ ਆ। ਇਸ ਘਰ ਦੇ ਵਿੱਚ ਤੇ ਸਿਰਫ ਮਾਵਾਂ ਧੀਆਂ ਦੀ ਚੱਲਦੀ ਆ, ਮੈਨੂੰ ਤੇ ਕੋਈ ਵੀ ਨਹੀਂ ਪੁੱਛਦਾ।
ਮੰਮੀ।
ਹਾਂ ਦੱਸ।
ਭਾਬੀ ਵੇਖੋ ਉੱਠੀ ਨਹੀਂ ਹਾਲੇ ਤੱਕ, ਕਿੰਨਾ ਟਾਈਮ ਹੋ ਗਿਆ ਵਾ।
ਸੁੱਤੀ ਹੋਣੀ ਆ, ਕੋਈ ਗੱਲ ਨਹੀਂ, ਤੂੰ ਵੀ ਸੌਂ ਜਾ, ਆਪੇ ਉਹ ਵੀ ਉੱਠ ਜੂਗੀ।
ਮੰਮੀ, ਕੀ ਬੱਚਿਆਂ ਵਾਲੀਆਂ ਗੱਲਾਂ ਕਰੀ ਜਾਂਦੇ ਹੋ? ਉੱਠ ਕੇ ਬਹੁਤ ਮੇਰੀ ਗੱਲ ਸੁਣੋ।
ਹਾਂ ਦੱਸ, ਐਵੇਂ ਤੂੰ ਮੇਰੀ ਨੀਂਦ ਖਰਾਬ ਕਰੀ ਜਾਨੀ ਆ।
ਮੰਮੀ, ਮੈਂ ਤੇ ਇਹ ਕਹਿਣੀ ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਉੱਠੀ ਨਹੀਂ ਆ। ਮੈਂ ਤੇ ਇੰਨੇ ਚਿਰ ਨੂੰ ਸਾਰਾ ਘਰ ਦਾ ਕੰਮ ਮੁਕਾ ਲੈਨੀ ਆ।
ਹਾਂ ਹਾਏ, ਛੇ ਵੱਜ ਗਏ ਆ, ਅਜੇ ਤੱਕ ਉੱਠੀ ਨਹੀਂ ਆ। ਅੱਗੇ ਤਾਂ ਨਹੀਂ ਕਦੀ ਇਦਾਂ ਕਰਦੀ ਸੀ। ਮੈਂ ਜਾ ਕੇ ਵੇਖਾਂ ਨਾ ਭਲਾ ਉਹਦਾ। ਇਹਨੂੰ ਤਾਂ ਮੈਂ ਉਠਾਉਣੀ ਆ ਜਾ ਕੇ, ਟਾਈਮ ਇਹ ਉਤੋਂ ਕਿੰਨਾ ਹੋ ਗਿਆ। ਇਹ ਮਹਾਰਾਣੀ ਸੁੱਤੀ ਰਹਿੰਦੀ, ਇਹਨੂੰ ਨਹੀਂ ਪਤਾ ਲੱਗਦਾ ਵੀ ਘਰ ਕੋਈ ਆਇਆ ਵਾ, ਗਿਆ ਵਾ, ਕਿੱਦਾਂ ਵਾ। ਕੰਮ ਧੰਦਾ ਮੈਂ ਕਰਾਂ ਉੱਠ ਕੇ। ਹਾਏ ਹਾਏ, ਅਜੇ ਤੱਕ ਸੁੱਤੀ ਆ, ਉੱਤੋਂ ਛੇ ਵੱਜ ਗਏ ਆ, ਬਾਹਰ ਕਿੰਨੀ ਧੁੱਪ ਚੜ ਗਈ ਆ। ਇਹਨੂੰ ਮੈਂ ਉਠਾਉਣੀ ਬੂਹਾ ਖੜਕਾ ਕੇ। ਨੀ ਸੰਦੀਪ, ਉੱਠ, ਬਾਹਰ ਵਾ ਕਿੰਨਾ ਦਿਨ ਚੜ ਗਿਆ ਵਾ, ਹੁਣ ਉੱਠਣਾ ਚਾਹੀਦਾ ਤੈਨੂੰ।
ਹਾਏ, ਅੱਜ ਤੇ ਟਾਈਮ ਹੀ ਬੜਾ ਹੋ ਗਿਆ, ਅੱਜ ਤੇ ਮੇਰੀ ਜਾਗ ਹੀ ਨਹੀਂ ਖੁੱਲੀ। ਬੜਾ ਟਾਈਮ ਹੋ ਗਿਆ ਅੱਜ। ਇਹਨਾਂ ਨੂੰ ਠਹਿਰ ਕੇ ਉਠਾਉਣੀ ਆ।
ਆ ਗਈ ਜਾਗ ਹੁਣ ਤੈਨੂੰ? ਤੈਨੂੰ ਨੀ ਪਤਾ ਉੱਠਣਾ ਵਾ ਕਿ ਜਾਣ ਕੇ ਪਈ ਰਹੀ ਲੰਮੇ? ਢੀਠ ਹੋਈ ਆ ਤੂੰ ਤੇ, ਦਿਨੋਂ ਦਿਨ ਹੀ ਬਸ ਤੇਰਾ ਇਹੋ ਹੀ ਕੰਮ ਵਾ। ਆਵਾਜ਼ਾਂ ਦਓ ਇਹਨੂੰ ਤੇ ਫੇਰ ਹੀ ਉੱਠਦੀ ਆ। ਉਤੋਂ ਕਿੰਨਾ ਟਾਈਮ ਹੋ ਗਿਆ, ਇਹਨੂੰ ਕੋਈ ਪਤਾ ਨਹੀਂ ਲੱਗਦਾ ਵੀ ਮੈਂ ਉੱਠ ਜਾਵਾਂ ਹੁਣ।
ਸਵੇਰੇ ਸਵੇਰੇ ਮੂਡ ਹੀ ਖਰਾਬ ਕਰ ਦਿੱਤਾ ਮੰਮੀ ਨੇ। ਇੰਨਾ ਵੀ ਨਹੀਂ ਸੋਚਦੇ ਕਿ ਸਵੇਰੇ ਸਵੇਰੇ ਨਾ ਹੀ ਬੋਲਾਂ। ਮੰਮੀ ਨੇ ਜਦੋਂ ਬੋਲਣਾ ਉਦੋਂ ਹੀ ਪੁੱਠਾ ਬੋਲਣਾ, ਕਦੀ ਸਿੱਧਾ ਬੋਲਿਆ ਹੀ ਨਹੀਂ ਅੱਜ ਤੱਕ। ਫਿਰ ਕੀ ਹੋਇਆ ਜੇ ਇੱਕ ਦਿਨ ਮੈਂ ਲੇਟ ਉੱਠ ਗਈ ਹਾਂ ਤੇ ਨਹੀਂ ਜਾਗ ਖੁੱਲੀ। ਚੱਲ ਮਨਾ, ਇੱਥੇ ਤੇ ਇਹੀ ਕੁਛ ਚੱਲਦਾ ਰਹਿਣਾ ਵਾ, ਤੂੰ ਆਪਣਾ ਕੰਮ ਕਰ। ਚਾਹ ਤੇ ਮੇਰੀ ਬਣ ਗਈ ਆ, ਹੁਣ ਮੰਮੀ ਉਹਨਾਂ ਨੂੰ ਫੜਾ ਕੇ ਆਵਾਂ। ਅੱਗੇ ਮੰਮੀ ਇੰਨਾ ਮੈਨੂੰ ਬੋਲ ਕੇ ਗਏ ਆ।
ਮੰਮੀ, ਬੜੀ ਲੇਟ ਉੱਠਦੇ ਤੁਸੀਂ। ਮੈਂ ਤੇ ਇੰਨੇ ਚਿਰ ਨੂੰ ਝਾੜੂ ਪੋਚਾ ਵੀ ਕਰ ਲੈਨੀ ਆ। ਇਹ ਕੋਈ ਟਾਈਮ ਉੱਠਣ ਦਾ?
ਲੈ, ਇਹ ਤੇ ਹੁਣ ਮੈਨੂੰ ਸੁਣਾਈ ਜਾਂਦੀ ਆ। ਫਿਰ ਕੀ ਹੋਇਆ ਇੱਕ ਦਿਨ ਬੰਦਾ ਲੇਟ ਉੱਠ ਗਿਆ, ਕਿਹੜਾ ਇੱਥੇ ਕੋਈ ਪਹਾੜ ਡਿੱਗ ਗਿਆ। ਮੈਂ ਨਹੀਂ ਹੁਣ ਬੋਲਣਾ, ਕੋਈ ਗੱਲ ਨਹੀਂ, ਮੇਰਾ ਪਰਮਾਤਮਾ ਹੀ ਜਵਾਬ ਦਊਗਾ ਹੁਣ ਇਹਨਾਂ ਨੂੰ।
ਇਹ ਵੀ ਨਹੀਂ ਹਾਲੇ ਤੱਕ ਉੱਠੇ ਹੈਗੇ, ਪਤਾ ਨਹੀਂ ਇਹਨਾਂ ਨੇ ਕਦੋਂ ਉੱਠਣਾ ਹੁੰਦਾ ਆਪ। ਫੋਨ ਪਤਾ ਨਹੀਂ ਕਿਹਦਾ ਆ ਗਿਆ ਸਵੇਰੇ ਸਵੇਰੇ। ਅੱਛਾ, ਮੰਮੀ ਦਾ ਫੋਨ ਆਇਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ, ਸਭ ਵਧੀਆ? ਹਾਂਜੀ ਹਾਂਜੀ ਵਧੀਆ। ਹੋਰ ਸਾਰੇ ਘਰ ਪਰਿਵਾਰ ਵਧੀਆ? ਠੀਕ ਹੈ ਜੀ। ਅੱਜ? ਅੱਛਾ ਅੱਛਾ, ਮੇਰੇ ਵੱਲੋਂ ਵਧਾਈ ਦਿਓ। ਹਾਂਜੀ, ਅੱਜ ਮਨਾਉਣਾ, ਕਿੰਨੇ ਕੁ ਵਜੇ ਮਨਾਉਣਾ ਬਰਥਡੇ? ਠੀਕ ਆ, ਕੋਈ ਨਹੀਂ, ਮੈਂ ਇਹ ਉੱਠਦੇ ਆ ਨਾ, ਮੈਂ ਇਹਨਾਂ ਨਾਲ ਸਲਾਹ ਕਰਦੀ ਹਾਂ, ਹਾਲੇ ਸੁੱਤੇ ਆ। ਫਿਰ ਮੈਂ ਤੁਹਾਨੂੰ ਦੱਸ ਦੂੰਗੀ ਫੋਨ ਕਰਕੇ। ਚਲੋ ਠੀਕ ਜੇ, ਆ ਜਾਂਗੇ, ਕੋਈ ਗੱਲ ਨਹੀਂ। ਠੀਕ ਹੈ, ਓਕੇ। ਅੱਜ ਗੁਰਬਾਜ ਦਾ ਬਰਥਡੇ ਆ, ਮੈਨੂੰ ਤੇ ਚੇਤਾ ਹੀ ਨਹੀਂ। ਚੱਲ ਇਹਨਾਂ ਨੂੰ ਵੀ ਉਠਾਉਂਦੀ ਆ, ਨਾਲੇ ਚਾਹ ਬਣਾ ਕੇ ਲਿਆਉਂਦੀ ਆ ਤੇ ਫਿਰ ਜਾਣ ਦੀ ਸਲਾਹ ਕਰਦੇ ਆ, ਅੱਜ ਜਾਵਾਂਗੇ। ਬੋਲਦੇ ਨਹੀਂ, ਬੋਲਦੇ ਨਹੀਂ, ਉੱਠੋ, ਚਾਹ ਪੀ ਲਓ।
ਹਾਂਜੀ, ਕਿੰਨਾ ਟਾਈਮ ਹੋਇਆ?
ਟਾਈਮ ਤੇ ਕਾਫੀ ਹੋ ਗਿਆ ਵਾ ਤੇ ਤੁਸੀਂ ਉੱਠਣ ਹੀ ਨਹੀਂ ਦੇ। ਤੇ ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਅੱਜ ਗੁਰਬਾਜ ਦਾ ਬਰਥਡੇ ਆ, ਮੰਮੀ ਦਾ ਹੁਣੇ ਫੋਨ ਆਇਆ ਵੀ ਸ਼ਾਮ ਨੂੰ ਆਇਓ ਤੁਸੀਂ।
ਕੱਲ ਤੇ ਉਹਨਾਂ ਦੱਸਿਆ ਨਹੀਂ।
ਪਹਿਲੇ ਉਹਨਾਂ ਦੀ ਸਲਾਹ ਨਹੀਂ ਹੈਗੀ ਸੀ, ਇੱਕਦਮ ਹੀ ਸਲਾਹ ਬਣੀ ਆ ਤੇ ਫਿਰ ਉਹ ਕਹਿੰਦੇ ਸ਼ਾਮ ਨੂੰ ਤੁਸੀਂ ਆ ਜਿਓ।
ਕੋਈ ਗੱਲ ਨਹੀਂ, ਵੇਖ ਲਾਂਗੇ।
ਕਦੇ ਨਹੀਂ ਕਹਿੰਦੇ ਕਿ ਹਾਂ ਚੱਲਾਂਗੇ, ਖੁਸ਼ ਕਦੇ ਵੀ ਨਹੀਂ ਹੁੰਦੇ, ਹਰ ਵਾਰ ਇੱਦਾਂ ਹੀ ਕਹਿੰਦੇ ਆ ਵੇਖ ਲਾਂਗੇ।
ਇੱਕ ਮਿੰਟ ਮੇਰੀ ਗੱਲ ਸੁਣ ਜਾ, ਮੰਮੀ ਨੂੰ ਵੀ ਇੱਕ ਵਾਰੀ ਪੁੱਛ ਲਾ ਵੀ।
ਠੀਕ ਜੇ।
ਪੈਰ ਤੇ ਪੈਰ ਇਹਨਾਂ ਨੂੰ ਕਹਿਣ ਦਾ ਚੇਤਾ ਆ ਗਿਆ ਹੈ, ਉਦਾਂ ਇਹਨਾਂ ਨੂੰ ਚੇਤਾ ਨਹੀਂ ਵੀ ਇੱਕ ਦੋ ਦਿਨ ਪਹਿਲਾਂ ਕਹਿਣਾ ਹੈ। ਫਿਰ ਵੀ ਇਹਨਾਂ ਦਾ ਮੈਂ ਜਵਾਈ ਭਾਈ ਆ।
ਹਾਏ, ਮੰਮੀ ਕੋ ਕਿੱਦਾਂ ਪੁੱਛੂੰਗੀ ਮੈਂ ਜਾ ਕੇ, ਮੈਨੂੰ ਤੇ ਡਰ ਹੀ ਬੜਾ ਲੱਗਦਾ, ਸੁਭਾਅ ਬੜਾ ਹੋਰ ਹਿਸਾਬ ਦਾ ਵਾ। ਉਧਰੋਂ ਦੀਦੀ ਵੀ ਆਏ ਹੋਏ ਆ, ਇਹ ਵੀ ਕਹਿੰਦੇ ਪੁੱਛ ਕੇ ਜਾਣਾ ਵਾ। ਕੀ ਕਰਾਂ ਹੁਣ, ਮੈਨੂੰ ਪੁੱਛਣਾ ਤੇ ਪੈਣਾ ਹੀ ਆ। ਚੱਲ ਕੋਈ ਗੱਲ ਨਹੀਂ, ਪੁੱਛ ਕੇ ਆਉਂਦੀ ਕੀ ਕਹਿੰਦੇ ਆ ਭਲਾ।
ਇਹ ਗੱਲ ਤੇਰੀ ਤੇ ਸਹੀ ਆ।
ਮੰਮੀ, ਅੰਮ੍ਰਿਤਸਰ ਤੋਂ ਫੋਨ ਆਇਆ ਵਾ ਮੰਮੀ ਹੁਣਾਂ ਦਾ, ਤੇ ਅੱਜ ਗੁਰਬਾਜ ਦਾ ਬਰਥਡੇ ਆ ਤੇ ਕਹਿੰਦੇ ਸ਼ਾਮ ਨੂੰ ਮਨਾਉਣਾ ਵਾ, ਤੇ ਤੁਸੀਂ ਹੁਣ ਆ ਜਾਓ ਤੇ ਰਾਤ ਨੂੰ ਭਾਵੇਂ ਵਾਪਸ ਚੱਲ ਜਿਓ। ਤੇ ਆਪਾਂ ਚੱਲ ਜੀਏ ਦੋਵੇਂ ਜਾਣੇ।
ਜਨਮ ਦਿਨ ਤੇ ਆਉਂਦੇ ਜਾਂਦੇ ਰਹਿੰਦੇ ਆ, ਤੈਨੂੰ ਪਤਾ ਵੀ ਕੁੜੀ ਘਰ ਆਈ ਆ ਤੇ ਰੋਟੀ ਪਾਣੀ ਕੌਣ ਕਰੂਗਾ? ਮੇਰੇ ਕੋਲ ਤੇ ਹੁਣ ਹੁੰਦਾ ਨਹੀਂ ਰੋਟੀ ਪਾਣੀ।
ਰਾਤ ਨੂੰ ਮੰਮੀ ਮੈਂ ਮੋੜ ਹੀ ਆਉਣਾ ਵਾ, ਦੁਪਹਿਰ ਦੀ ਰੋਟੀ ਮੈਂ ਬਣਾ ਜਾਨੀ ਆ ਤੇ ਤੁਸੀਂ ਖਾ ਲਿਓ, ਤੇ ਬਹੁਤੀ ਗੱਲ ਹੋਊਗੀ ਤੇ ਅੱਜ ਰਾਤ ਦੀ ਰੋਟੀ ਤੁਸੀਂ ਬਣਾ ਲਿਓ ਇੱਕ ਦਿਨ।
ਅਸੀਂ ਫਿਰ ਠੰਡੀਆਂ ਰੋਟੀਆਂ ਖਾਵਾਂਗੇ।
ਹੁਣ ਮੰਮੀ ਉਹਨਾਂ ਨੇ ਬੁਲਾਇਆ ਵਾ ਤੇ ਹੁਣ ਜਾਣਾ ਤੇ ਪੈਣਾ ਹੀ ਆ ਸਾਨੂੰ, ਉਹਨਾਂ ਦਾ ਫੋਨ ਆਇਆ ਵਾ ਤੇ ਰਾਤ ਨੂੰ ਮੋੜ ਹੀ ਆਉਣਾ ਅਸੀਂ।
ਰਹਿਣ ਦੇ, ਜਵਾਬ ਦੇ ਦੇ ਉਹਨਾਂ ਨੂੰ, ਕੋਈ ਲੋੜ ਨਹੀਂ ਜਾਣ ਦੀ, ਫੇਰ ਕਿਤੇ ਚਲ ਜੀ।
ਮੰਮੀ, ਮੈਂ ਏਦਾਂ ਕਿੱਦਾਂ ਜਵਾਬ ਦੇ ਦਾਂ ਉਹਨਾਂ ਨੂੰ? ਉਹਨਾਂ ਨੇ ਇੰਨੇ ਮਾਣ ਨਾਲ ਮੈਨੂੰ ਸੱਦਿਆ ਵਾ।
ਮੇਰੇ ਨਾਲ ਜ਼ਿਆਦਾ ਬਕਵਾਸ ਨਾ ਕਰ, ਜਾ ਜਾ ਕੇ ਜਿਹੜਾ ਤੇਰਾ ਕੰਮ ਕਰਨ ਵਾਲਾ ਨਾ ਉਹ ਜਾ ਕੇ ਕਰ, ਚਲ ਜਾ ਇੱਥੋਂ।
ਹਾਂ, ਪੁੱਛ ਲਿਆ ਈ ਮੰਮੀ ਨੂੰ?
ਹਾਂਜੀ, ਪੁੱਛ ਤੇ ਲਿਆ ਵਾ, ਪਰ ਮੰਮੀ ਨੇ ਜਾਣ ਨੂੰ ਮਨਾ ਕਰਤਾ ਵਾ, ਕਹਿੰਦੇ ਦੀਦੀ ਘਰ ਆਏ ਆ, ਇਸ ਕਰਕੇ ਨਹੀਂ ਜਾਣਾ।
ਮੈਂ ਵੀ ਇਹੋ ਸੋਚਦਾ ਸੀ ਵੀ ਦੀਦੀ ਕੀ ਸੋਚਣਗੇ ਵੀ ਲੈ ਮੈਨੂੰ ਕੱਲਿਆਂ ਨੂੰ ਘਰੇ ਛੱਡ ਕੇ ਇਹ ਚਲੇ ਗਏ ਆ ਵੀ। ਤੂੰ ਉਹਨਾਂ ਨੂੰ ਜਵਾਬ ਦੇ ਦੇ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ। ਤੇ ਨਾਲੇ ਮੇਰੀ ਗੱਲ ਸੁਣ ਵੀ, ਮੇਰੇ ਦੋਸਤ ਘਰੇ ਪਾਰਟੀ ਆ ਤੇ ਮੈਂ ਉੱਥੋਂ ਰੋਟੀ ਖਾ ਲੈਣੀ ਆ, ਤੇ ਮੇਰੀ ਰੋਟੀ ਨਾ ਬਣਾਈ ਵੀ। ਸਹੀ ਆ?
ਠੀਕ ਜੀ।
ਲੈ ਵੀ ਆਪਾਂ ਤੇ ਹੋ ਗਏ ਹੁਣ ਤਿਆਰ ਤੇ ਚੱਲੀਏ ਵੀ, ਯਾਰ ਦੋਸਤ ਵੀ ਡੇ ਆ ਡੀਕਣ।
ਵੇਖ ਹਾਂ ਆਪਣੇ ਵਾਰੀ ਕਿੱਦਾਂ ਤਿਆਰ ਸ਼ਿਆਰ ਹੋ ਕੇ ਚੱਲ ਵੀ ਗਏ ਆ। ਹੁਣ ਤੇ ਨਹੀਂ ਇਹਨਾਂ ਨੇ ਮੰਮੀ ਕੋ ਪੁੱਛਿਆ, ਮੇਰੇ ਵਾਰੀ ਕਹਿੰਦੇ ਮੰਮੀ ਕੋ ਪੁੱਛ, ਮੰਮੀ ਕੋ ਪੁੱਛ। ਜੇ ਇਹ ਚੰਗੇ ਹੋਣ ਤੇ ਉਹ ਮੈਨੂੰ ਕਦੀ ਗੱਲ ਨਾ ਕਰਨ। ਇਹ ਹੀ ਨਹੀਂ ਮੇਰਾ ਸਾਥ ਦਿੰਦੇ, ਇਹਨਾਂ ਨੇ ਸਿਰੇ ਚੜਾਈਆਂ ਵਾ, ਤਾਂ ਹੀ ਉਹ ਮੇਰੇ ਉੱਤੇ ਰੋਬ ਜਮਾਉਂਦੀਆਂ ਵਾ। ਕੋਈ ਗੱਲ ਨਹੀਂ, ਇੱਕ ਦਿਨ ਤੇ ਸੱਚ ਸਾਹਮਣੇ ਆਊਗਾ ਹੀ।
ਓਹੋ, ਮੰਮੀ ਨੂੰ ਤਾਂ ਦੱਸ ਕੇ ਨਹੀਂ ਆਇਆ ਵੀ ਮੈਂ ਪਾਰਟੀ ਤੇ ਚੱਲਿਆ। ਮੰਮੀ, ਮੈਂ ਥੋੜੇ ਟਾਈਮ ਵਾਸਤੇ ਨਾ ਆਪਣੇ ਦੋਸਤਾਂ ਨਾਲ ਚੱਲਿਆ ਵਾਂ ਪਾਰਟੀ ਤੇ।
ਚੱਲ ਵਧੀਆ, ਮੇਰਾ ਪੁੱਤ ਘੁੰਮ ਫਿਰਿਆ। ਦੀ ਮੇਰੀ ਗੱਲ ਸੁਣ ਪੁੱਤ, ਕਿਸੇ ਵੇਲੇ ਸਾਨੂੰ ਵੀ ਮਾਵਾਂ ਧੀਆਂ ਨੂੰ ਘੁਮਾ ਫਿਰਾ ਲਿਆਵੀਂ ਟਾਈਮ ਕੱਢ ਕੇ।
ਚੱਲ ਥੋੜਾ ਜਿਹਾ ਤਿਆਰ ਹੋ ਜਾਨੀ ਆ, ਨਹਾ ਤੇ ਮੈਂ ਲਿਆ ਵਾ।
ਹਾਏ, ਕਿੰਨਾ ਸੋਹਣਾ ਸੂਟ ਪਾਇਆ ਅੱਜ ਇਹਨੇ, ਮੈਨੂੰ ਤੇ ਕਦੀ ਇਦਾਂ ਦਾ ਲੈ ਕੇ ਨਹੀਂ ਦਿੱਤਾ। ਪੁੱਛਦੀ ਆ ਜਾ ਕੇ ਮੰਮੀ ਨੂੰ। ਮੰਮੀ, ਭਾਬੀ ਨੇ ਅੱਜ ਬੜਾ ਸੋਹਣਾ ਸੂਟ ਪਾਇਆ ਵਾ। ਕਿੱਥੋਂ ਲੈ ਕੇ ਦਿੱਤਾ ਏ?
ਕਿਹੜੇ ਸੂਟ ਦੀ ਗੱਲ ਕਰਦੀ?
ਉਹ ਫਰੋਜੀ ਜਿਹਾ ਸਤਾਰਿਆਂ ਵਾਲਾ।
ਮੈਨੂੰ ਕੀ ਪਤਾ, ਤੇਰੇ ਭਰਾ ਨੇ ਲੈ ਕੇ ਦਿੱਤਾ ਹੋਊਗਾ ਕਿ।
ਸਤਿ ਸ਼੍ਰੀ ਅਕਾਲ ਜੀ। ਹੁਣ ਇਦਾਂ ਹੀ ਸਾਡੀਆਂ ਕੰਟੀਨਿਊਸ ਮੂਵੀਜ਼ ਆਉਂਦੀਆਂ ਰਹਿਣਗੀਆਂ ਤੇ ਤੁਸੀਂ ਬਹੁਤ ਸਾਰਾ ਪਿਆਰ ਦਿਓ ਸਾਨੂੰ। ਧੰਨਵਾਦ।